ਬਹੁਤ ਸਾਰੇ ਐਪਲੀਕੈਂਟਸ ਕੈਨੇਡਾ ਦੇ ਵਿੱਚ ਵਿਜ਼ਿਟ ਕਰਨਾ ਚਾਹੁੰਦੇ ਆ। ਸੋ ਅਗਰ ਤੁਹਾਡਾ ਵੀ ਸੁਪਨਾ ਹੈ ਕੈਨੇਡਾ ਦੇ ਵਿੱਚ ਸੈਟਲ ਡਾਊਨ ਹੋਣ ਦਾ ਜਾਂ ਫਿਰ ਕੈਨੇਡਾ ਦੇ ਵਿੱਚ ਵਰਕ ਪਰਮਿਟ ਜਾਂ ਫਿਰ PR ਹਾਸਿਲ ਕਰਨ ਦਾ, ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋ ਸਕਦੀ ਆ, ਕਿਉਂਕਿ ਅਗਰ 2025 ਦੀ ਗੱਲ ਕਰੀਏ ਤਾਂ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਬਹੁਤ ਸਾਰੇ ਐਦਾਂ ਦੇ ਰੂਲ ਇੰਪਲੀਮੈਂਟ ਹੋਏ ਜਿਸ ਦਾ ਇੰਪੈਕਟ ਹਰ ਵੀਜ਼ਾ ਕੈਟਾਗਰੀ ਦੇ ਉੱਤੇ ਪਿਆ, ਭਾਵੇਂ ਉਹ ਵਿਜ਼ਟਰ ਵੀਜ਼ਾ ਸੀ, ਟੂਰਿਸਟ ਵੀਜ਼ਾ ਸੀ ਜਾਂ ਫਿਰ ਸਟੱਡੀ ਜਾਂ ਫਿਰ ਸਪਾਊਸ ਵੀਜ਼ਾ ਹੀ ਕਿਉਂ ਨਾ ਸੀ। ਸੋ ਅਗਰ ਤੁਸੀਂ 2026 ਦੇ ਵਿੱਚ ਕੈਨੇਡਾ ਵਿਜ਼ਿਟ ਕਰਨ ਦਾ ਪਲਾਨ ਕਰ ਰਹੇ ਆ, ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋ ਸਕਦੀ ਆ। ਸੋ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਿਨਾਂ ਸਕਿਪ ਕੀਤੇ ਹੋਏ ਜ਼ਰੂਰ ਦੇਖਿਓ, ਸੋ that ਕੋਈ ਵੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਮਿਸ ਨਾ ਕਰ ਦਿਓ। ਗਾਇਜ਼, ਅਗਰ ਹੈਲਥ ਕੇਅਰ ਸੈਕਟਰ ਦੀ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ ਇਸ ਵਕਤ ਬਹੁਤ ਸਾਰੇ ਐਪਲੀਕੈਂਟਸ ਦੀ ਡਿਮਾਂਡ ਪਾਈ ਜਾ ਰਹੀ ਹੈ, ਕਿਉਂਕਿ ਹੈਲਥ ਵਰਕਰਸ ਦੀ ਬਹੁਤ ਵੱਡੇ ਲੈਵਲ ਤੇ ਕਮੀ ਦੇਖੀ ਜਾ ਰਹੀ ਆ। ਇਸ ਤੋਂ ਇਲਾਵਾ ਕੈਨੇਡਾ ਦੇ ਵਿੱਚ ਹਾਊਸਿੰਗ ਕ੍ਰਾਈਸਿਸ ਵੀ ਪੀਕ ਤੇ ਚੱਲ ਰਹੇ ਆ। ਕੈਨੇਡਾ ਦੇ ਵਿੱਚ ਘਰਾਂ ਦੀ ਦਿੱਕਤ ਹੋਣ ਦੇ ਕਾਰਨ ਹੀ ਉੱਥੇ ਰੈਂਟ ਵੀ ਬਹੁਤ ਜ਼ਿਆਦਾ ਵੱਧ ਚੁੱਕੇ ਆ, ਜਿਸ ਦੇ ਕਾਰਨ ਕੰਸਟਰਕਸ਼ਨ ਵਰਕਰਸ ਦੀ ਡਿਮਾਂਡ ਵੀ ਕੈਨੇਡਾ ਦੇ ਵਿੱਚ ਡੇ ਬਾਈ ਡੇ ਇਨਕਰੀਜ਼ ਹੁੰਦੀ ਜਾ ਰਹੀ ਆ। ਇਸ ਤੋਂ ਇਲਾਵਾ ਹਰ ਤਰ੍ਹਾਂ ਦੇ ਸਕਿੱਲ ਵਰਕਰਸ ਦੀ ਵੀ ਡਿਮਾਂਡ ਕੈਨੇਡਾ ਦੇ ਵਿੱਚ ਬਹੁਤ ਹੀ ਵੱਧ ਰਹੀ ਆ। ਸੋ ਜੋ ਵੀ ਐਪਲੀਕੈਂਟਸ 2026 ਦੇ ਵਿੱਚ ਕੈਨੇਡਾ ਦੇ ਵਿੱਚ ਆਉਣ ਦਾ ਪਲਾਨ ਕਰ ਰਹੇ ਆ, ਉਹਨਾਂ ਨੂੰ ਆਪਣੀ SOP, means statement of purpose ਉੱਤੇ ਬਹੁਤ ਜ਼ਿਆਦਾ ਧਿਆਨ ਦੇਣਾ ਪਏਗਾ, ਕਿਉਂਕਿ ਐਦਾਂ ਦੇ ਐਪਲੀਕੈਂਟਸ ਜਿਨ੍ਹਾਂ ਦਾ ਸਟੇਟਮੈਂਟ ਆਫ ਪਰਪਸ he clear ਨਹੀਂ ਆ, ਉਹਨਾਂ ਨੂੰ ਰਿਜੈਕਸ਼ਨ ਦਾ ਸਾਹਮਣਾ ਕਰਨਾ ਪੈ ਸਕਦਾ ਆ। ਇਸ ਤੋਂ ਇਲਾਵਾ ਅਗਰ ਤੁਸੀਂ ਵੀਜ਼ਾ ਲੈਣ ਲਈ ਕਿਸੇ ਵੀ ਤਰ੍ਹਾਂ ਦੀ ਫੇਕ ਡਾਕੂਮੈਂਟੇਸ਼ਨ ਦਾ ਸਹਾਰਾ ਲੈਂਦੇ ਆ, ਤਾਂ ਵੀ ਵੀਜ਼ਾ ਦੇ ਰਿਜੈਕਟ ਹੋਣ ਦੇ ਚਾਂਸਸ ਇਨਕਰੀਜ਼ ਹੋ ਜਾਂਦੇ ਆ। ਜੋ ਵੀ ਸਟੂਡੈਂਟ ਸਟੱਡੀ ਵੀਜ਼ਾ ਦੇ ਜ਼ਰੀਏ ਕੈਨੇਡਾ ਦੇ ਵਿੱਚ ਆਉਣਾ ਚਾਹੁੰਦੇ ਆ, ਉਹਨਾਂ ਨੂੰ ਆਪਣੀ ਕੋਰਸ ਸਿਲੈਕਸ਼ਨ ਬਹੁਤ ਜ਼ਿਆਦਾ ਵਾਈਜ਼ਲੀ ਕਰਨੀ ਪਊਗੀ, ਕਿਉਂਕਿ ਅਗਰ ਤੁਸੀਂ ਸਹੀ ਕੋਰਸ ਨਹੀਂ ਚੂਜ਼ ਕਰ ਰਹੇ ਤਾਂ ਅੱਗੇ ਚੱਲ ਕੇ ਤੁਹਾਨੂੰ PR ਲੈਣ ਦੇ ਵਿੱਚ ਵੀ ਪ੍ਰੋਬਲਮ ਹੋ ਸਕਦੀ ਆ। ਇਸ ਤੋਂ ਇਲਾਵਾ ਤੁਹਾਡਾ ਕੋਰਸ, ਤੁਹਾਡੀ ਐਜੂਕੇਸ਼ਨ ਤੁਹਾਡੇ ਕੰਮ ਦੇ ਨਾਲ ਰੈਲੀਵੈਂਟ ਹੋਣਾ ਚਾਹੀਦਾ ਹੈ, ਤਾਂ ਹੀ ਤੁਸੀਂ ਕੈਨੇਡਾ ਦੇ ਵਿੱਚ PR expect ਕਰ ਸਕਦੇ ਆ, ਅਦਰਵਾਈਜ਼ ਬਹੁਤ ਜ਼ਿਆਦਾ ਪ੍ਰੋਬਲਮ ਹੋ ਸਕਦੀ ਆ। ਫੰਡਿੰਗ ਬਹੁਤ ਜ਼ਿਆਦਾ ਮੇਜਰ ਰੋਲ ਪਲੇ ਕਰ ਰਹੀ ਆ 2026 ਦੇ ਵਿੱਚ ਅਗਰ ਤੁਸੀਂ ਵੀਜ਼ਾ ਐਕਸਪੈਕਟ ਕਰ ਰਹੇ ਆ, ਕਿਉਂਕਿ ਜਿਨ੍ਹਾਂ ਐਪਲੀਕੈਂਟਸ ਦੀ ਫੰਡਿੰਗ ਸਟਰੋਂਗ ਨਹੀਂ ਆ, ਸਟੇਬਲ ਨਹੀਂ ਆ, ਉਹਨਾਂ ਨੂੰ ਵੀ ਰਿਫਿਊਜ਼ਲ ਦਾ ਸਾਹਮਣਾ ਕਰਨਾ ਪੈ ਸਕਦਾ ਆ। ਸੋ ਆਪਣੇ ਟਾਈਜ਼ ਨੂੰ ਜਿੰਨਾ ਸਟਰੋਂਗ ਕਰ ਸਕਦੇ ਆ, ਉਨਾ ਸਟਰੋਂਗ ਕਰਨ ਦੀ ਕੋਸ਼ਿਸ਼ ਕਰੋ। ਬਟ ਅਗਰ ਤੁਹਾਨੂੰ ਆਲਰੇਡੀ ਰਿਫਿਊਜ਼ਲ ਮਿਲ ਚੁੱਕੀ ਆ, ਤਾਂ ਦੁਬਾਰਾ ਤੋਂ ਰੀਅਪਲਾਈ ਕਰਨ ਤੋਂ ਪਹਿਲੇ ਤੁਹਾਨੂੰ ਆਪਣੇ ਪ੍ਰੀਵੀਅਸ ਰੀਜ਼ਨਸ ਨੂੰ ਚੈੱਕ ਆਊਟ ਜ਼ਰੂਰ ਕਰ ਲੈਣਾ ਚਾਹੀਦਾ ਆ, ਕਿਉਂਕਿ ਅਗਰ ਤੁਸੀਂ ਉਹਨਾਂ ਉੱਤੇ ਵਰਕ ਨਹੀਂ ਕਰੋਗੇ ਤਾਂ ਦੁਬਾਰਾ ਤੋਂ ਵੀਜ਼ਾ ਰਿਜੈਕਟ ਹੋ ਸਕਦਾ ਆ। ਪਹਿਲੇ ਅਗਰ ਕਿਸੇ ਐਪਲੀਕੈਂਟ ਦਾ ਵੀਜ਼ਾ ਰਿਫਿਊਜ਼ ਹੁੰਦਾ ਸੀ ਤਾਂ ਉਹਨਾਂ ਨੂੰ ਇੱਕ ਸਪੈਸੀਫਿਕ ਰੀਜ਼ਨ ਪ੍ਰੋਵਾਈਡ ਕੀਤੇ ਜਾਣ ਦੀ ਬਜਾਏ ਕੈਨੇਡਾ ਇਮੀਗ੍ਰੇਸ਼ਨ ਵੱਲੋਂ ਇੱਕ ਜਨਰਲ ਰੀਜ਼ਨ ਪ੍ਰੋਵਾਈਡ ਕਰ ਦਿੱਤਾ ਜਾਂਦਾ ਸੀ। ਬਟ ਹੁਣ ਇਸ ਤਰ੍ਹਾਂ ਬਿਲਕੁਲ ਨਹੀਂ ਆ। ਤੁਹਾਨੂੰ ਇੱਕ ਸਪੈਸੀਫਿਕ ਰੀਜ਼ਨ ਪ੍ਰੋਵਾਈਡ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਤੁਹਾਨੂੰ ਇਹ ਦੱਸਿਆ ਜਾਂਦਾ ਆ ਕਿ ਇਸ ਵਜ੍ਹਾ ਦੇ ਕਾਰਨ ਤੁਹਾਡਾ ਵੀਜ਼ਾ ਰਿਜੈਕਟ ਹੋਇਆ ਆ। ਸੋ ਤੁਸੀਂ ਉਹਨਾਂ ਰੀਜ਼ਨ ਦੇ ਉੱਤੇ ਅਗਰ ਕੰਮ ਕਰਦੇ ਆ ਤਾਂ ਬਹੁਤ ਜ਼ਿਆਦਾ ਹਾਈ ਚਾਂਸਸ ਹੋ ਜਾਂਦੇ ਆ ਦੁਬਾਰਾ ਤੋਂ ਵੀਜ਼ਾ ਮਿਲਣ ਦੇ। ਹੁਣ ਅਗਰ ਸਟੱਡੀ ਵੀਜ਼ਾ ਜਾਂ ਫਿਰ ਵਰਕ ਵੀਜ਼ਾ ਦੀ ਸਕਸੈਸ ਰੇਸ਼ੋ ਦੀ ਗੱਲ ਕਰੀਏ ਤਾਂ ਇਸ ਟਾਈਮ ਸਟੱਡੀ ਵੀਜ਼ਾ ਤੇ ਵਰਕ ਵੀਜ਼ਾ ਦੇ ਰਿਜ਼ਲਟਸ ਬਹੁਤ ਜ਼ਿਆਦਾ ਵਧੀਆ ਨਹੀਂ ਆ ਰਹੇ। ਸਕਸੈਸ ਰੇਸ਼ੋ ਹੋਰ ਜ਼ਿਆਦਾ ਡਿਕਰੀਜ਼ ਹੋ ਚੁੱਕਾ ਹੈ ਸਟੱਡੀ ਵੀਜ਼ਾ ਤੇ ਵਰਕ ਵੀਜ਼ਾ ਦੇ ਵਿੱਚ।
ਬਟ ਆਉਣ ਵਾਲੇ ਟਾਈਮ ਦੇ ਵਿੱਚ ਸਟੱਡੀ ਵੀਜ਼ਾ ਦਾ ਸਕਸੈਸ ਰੇਸ਼ੋ ਇਨਕਰੀਜ਼ ਹੋ ਸਕਦਾ ਹੈ, ਕਿਉਂਕਿ ਇਸ ਟਾਈਮ ਕੈਨੇਡਾ ਦੇ ਵਿੱਚ ਐਦਾਂ ਦੇ ਸਟੂਡੈਂਟਸ ਦੀ ਜ਼ਿਆਦਾ ਜ਼ਰੂਰਤ ਆ ਜਿਨ੍ਹਾਂ ਦੇ ਕੋਲ ਕੋਈ ਨਾ ਕੋਈ ਐਦਾਂ ਦੀ ਸਕਿੱਲ ਆ ਜਿਸ ਦੇ ਜ਼ਰੀਏ ਉਹ ਕੈਨੇਡਾ ਨੂੰ ਸਰਵ ਕਰ ਸਕਦੇ ਆ। ਸੋ ਸਕਿੱਲ ਵਰਕਰਸ ਦੀ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਹਾਈ ਡਿਮਾਂਡ ਹੋਣ ਕਾਰਨ ਆਉਣ ਵਾਲੇ ਟਾਈਮ ਦੇ ਵਿੱਚ ਸਟੱਡੀ ਵੀਜ਼ਾ ਦੇ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਦੇਖਣ ਨੂੰ ਮਿਲ ਸਕਦਾ ਆ। ਸੋ ਜੋ ਵੀ ਐਪਲੀਕੈਂਟਸ 2026 ਲਈ ਸਟੱਡੀ ਵੀਜ਼ਾ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਉਹਨਾਂ ਨੂੰ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਹੈ ਕਿ ਉਹਨਾਂ ਨੇ ਸਿਰਫ ਕੈਨੇਡਾ ਸਟੱਡੀ ਕਰਨ ਦੇ ਪਰਪਸ ਦੇ ਨਾਲ ਨਹੀਂ ਜਾਣਾ, ਬਲਕਿ ਉੱਥੇ ਕੰਮ ਵੀ ਕਰਨਾ ਹੈ ਤੇ ਨਾਲ ਹੀ ਨਾਲ PR ਵੀ ਹਾਸਿਲ ਕਰਨੀ ਆ। ਸੋ ਆਪਣੇ ਕੋਰਸ ਨੂੰ ਬਹੁਤ ਜ਼ਿਆਦਾ ਵਾਈਜ਼ਲੀ ਸਿਲੈਕਟ ਕਰੋ, ਕਿਉਂਕਿ ਕੈਨੇਡਾ ਦੇ ਵਿੱਚ ਉਹਨਾਂ ਸਟੂਡੈਂਟਸ ਨੂੰ ਪਹਿਲ ਦਿੱਤੀ ਜਾਊਗੀ ਜਿਨ੍ਹਾਂ ਦੇ ਕੋਲ ਕੋਈ ਨਾ ਕੋਈ ਸਕਿੱਲ ਆ। ਜਿਨ੍ਹਾਂ ਦੇ ਕੋਲ ਸਕਿੱਲ ਹੋਊਗੀ, ਉਹਨਾਂ ਨੂੰ ਨਾ ਸਿਰਫ ਕੰਮ ਦਿੱਤਾ ਜਾਊਗਾ, ਬਲਕਿ ਉੱਥੇ PR ਵੀ ਈਜ਼ੀਲੀ ਮਿਲ ਜਾਊਗੀ, ਉਹ ਵੀ ਲੋ CRS score ਦੇ ਨਾਲ। ਪਹਿਲੇ ਜਿੱਥੇ CRS score ਹੀ ਮੈਟਰ ਕਰਦਾ ਸੀ, ਹੁਣ ਕੁਆਲਿਟੀ ਨੂੰ ਓਵਰ ਕੁਆਂਟੀਟੀ ਜ਼ਿਆਦਾ ਪ੍ਰੈਫਰੈਂਸ ਦਿੱਤੀ ਜਾ ਰਹੀ ਆ। ਸੋ ਤੁਸੀਂ ਆਪਣੀ ਕੁਆਲਿਟੀ ਇੰਪਰੂਵ ਕਰਨ ਦੇ ਵਿੱਚ ਫੋਕਸ ਕਰਨਾ ਆ, ਆਪਣੀ ਸਕਿੱਲ ਨੂੰ ਇੰਪਰੂਵ ਕਰਨ ਦੇ ਵਿੱਚ ਕੋਸ਼ਿਸ਼ ਕਰਨੀ ਆ, ਨਾ ਕਿ ਸਿਰਫ ਆਪਣੀ ਸਟੱਡੀ ਵੱਲ ਪੂਰਾ ਫੋਕਸ ਕਰ ਦੇਣਾ ਆ, ਕਿਉਂਕਿ 2026 ਦੇ ਵਿੱਚ ਸਿਰਫ ਤੁਹਾਡੀ ਸਟੱਡੀ ਮੈਟਰ ਨਹੀਂ ਕਰਨ ਵਾਲੀ। ਅਗਰ ਤੁਹਾਡੇ ਕੋਲ ਕੋਈ ਨਾ ਕੋਈ ਸਕਿੱਲ ਹੋਊਗੀ ਤਾਂ ਹੀ ਤੁਸੀਂ ਕੈਨੇਡਾ ਦੇ ਵਿੱਚ ਕੰਮ ਲੈ ਪਾਉਂਗੇ ਤੇ ਨਾਲ ਹੀ ਨਾਲ PR ਲੈ ਸਕਦੇ ਆ। ਬਹੁਤ ਜ਼ਿਆਦਾ ਪਲੈਨਿੰਗ ਦੇ ਨਾਲ ਹੀ ਤੁਹਾਨੂੰ ਚੱਲਣਾ ਪਏਗਾ ਅਗਰ ਤੁਸੀਂ PR expect ਕਰ ਰਹੇ ਆ। ਇਸ ਤੋਂ ਇਲਾਵਾ ਕੈਨੇਡਾ ਇਮੀਗ੍ਰੇਸ਼ਨ ਆਪਣੇ ਸਿਸਟਮ ਨੂੰ AI ਕਰ ਰਿਹਾ ਹੈ ਤੇ ਨਾਲ ਹੀ ਨਾਲ ਡਿਜੀਟਲਾਈਜ਼ ਵੀ ਕਰ ਰਿਹਾ ਆ। ਡਿਜੀਟਲ ਸਿਸਟਮ ਹੋਣ ਦੇ ਕਾਰਨ ਨਾ ਸਿਰਫ ਬੈਕਲੌਗ ਡੇਟਾ ਘਟੂਗਾ, ਬਲਕਿ ਫਾਸਟ ਰਿਜ਼ਲਟ ਵੀ ਮਿਲਣਗੇ। ਸੋ ਅਗਰ ਤੁਸੀਂ ਕੈਨੇਡਾ ਦੇ ਵਿੱਚ ਅਪਲਾਈ ਕਰਨਾ ਚਾਹੁੰਦੇ ਆ, ਤਾਂ ਤੁਹਾਨੂੰ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਣਾ ਪਏਗਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗਲਤੀ ਤੁਹਾਡੀ ਪ੍ਰੋਫਾਈਲ ਦੇ ਵਿੱਚ ਨਹੀਂ ਹੋਣੀ ਚਾਹੀਦੀ, ਕਿਉਂਕਿ ਡਿਜੀਟਲ ਸਿਸਟਮ ਆਟੋਮੈਟਿਕਲੀ ਉਸ ਪ੍ਰੋਫਾਈਲ ਨੂੰ ਰਿਜੈਕਟ ਕਰ ਦਿੰਦਾ ਹੈ ਜਿਸ ਦੇ ਵਿੱਚ ਕੋਈ ਨਾ ਕੋਈ ਕਮੀ ਪਾਈ ਜਾ ਰਹੀ ਆ। ਇਸ ਤੋਂ ਇਲਾਵਾ ਅਗਰ ਫ੍ਰੈਂਚ ਲੈਂਗੁਏਜ ਦੀ ਗੱਲ ਕਰੀਏ ਤਾਂ ਫ੍ਰੈਂਚ ਲੈਂਗੁਏਜ ਦੇ ਵਿੱਚ ਬਹੁਤ ਜ਼ਿਆਦਾ ਸਕੋਪ ਆ PR ਦਾ। ਸੋ ਅਗਰ ਤੁਸੀਂ ਕੈਨੇਡਾ ਦੇ ਵਿੱਚ ਫ੍ਰੈਂਚ ਲੈਂਗੁਏਜ ਸਿੱਖ ਲੈਂਦੇ ਆ, ਤਾਂ ਉਸ ਦੇ ਜ਼ਰੀਏ ਲੋ CRS score ਦੇ ਨਾਲ ਵੀ ਤੁਸੀਂ ਕੈਨੇਡਾ ਦੇ ਵਿੱਚ PR ਹਾਸਿਲ ਕਰ ਸਕਦੇ ਆ, ਕਿਉਂਕਿ ਫ੍ਰੈਂਚ ਲੈਂਗੁਏਜ ਦੇ ਡਰਾਅ ਵੀ ਵੱਡੇ ਲੈਵਲ ਤੇ ਕੱਢੇ ਜਾ ਰਹੇ ਆ ਤੇ ਇਸ ਦੇ ਕੋਟੇ ਨੂੰ ਵੀ ਇਨਕਰੀਜ਼ ਕਰ ਦਿੱਤਾ ਗਿਆ ਆ। ਇਸ ਤੋਂ ਇਲਾਵਾ PNP ਤੇ ਐਕਸਪ੍ਰੈਸ ਐਂਟਰੀ ਦੇ ਡਰਾਅ ਵੀ ਕੱਢੇ ਜਾ ਰਹੇ ਆ, ਇਸ ਦੇ ਕੋਟੇ ਨੂੰ ਵੀ ਇਨਕਰੀਜ਼ ਕੀਤਾ ਜਾ ਰਿਹਾ ਹੈ। ਬਟ ਉਹਨਾਂ ਐਪਲੀਕੈਂਟਸ ਨੂੰ ਪ੍ਰੈਫਰੈਂਸ ਦਿੱਤੀ ਜਾਏਗੀ ਜਿਨ੍ਹਾਂ ਦੇ ਕੋਲ ਕੋਈ ਨਾ ਕੋਈ ਸਕਿੱਲ ਆ ਤੇ ਉਹ ਉੱਥੇ ਦੇ ਕਲਚਰ ਅਤੇ ਸਿਸਟਮ ਦਾ ਇੱਕ ਇੰਪੋਰਟੈਂਟ ਹਿੱਸਾ ਬਣ ਚੁੱਕੇ ਆ। ਇਸ ਤੋਂ ਇਲਾਵਾ ਅਗਰ ਤੁਸੀਂ ਕੈਨੇਡਾ ਦੇ ਵਿੱਚ 2026 ਦੇ ਵਿੱਚ PR ਲੈਣਾ ਚਾਹੁੰਦੇ ਆ, ਤਾਂ ਤੁਹਾਨੂੰ ਐਦਾਂ ਦੇ ਸਟੇਟ ਜਾਂ ਫਿਰ ਐਦਾਂ ਦੀ ਸਿਟੀ ਚੂਜ਼ ਕਰਨੀ ਚਾਹੀਦੀ ਹੈ ਜਿੱਥੇ ਕੰਪੀਟੀਸ਼ਨ ਬਹੁਤ ਜ਼ਿਆਦਾ ਘੱਟ ਹੋਵੇ, ਕਿਉਂਕਿ ਜਿਨ੍ਹਾਂ ਪ੍ਰਾਂਤਾਂ ਦੇ ਵਿੱਚ ਆਲਰੇਡੀ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ, ਉੱਥੇ ਕੰਮ ਮਿਲਣਾ ਹੀ ਬਹੁਤ ਜ਼ਿਆਦਾ ਡਿਫੀਕਲਟ ਆ, PR ਤਾਂ ਬਹੁਤ ਜ਼ਿਆਦਾ ਦੂਰ ਦੀ ਗੱਲ ਆ। ਸੋ ਬਹੁਤ ਜ਼ਿਆਦਾ ਵਾਈਜ਼ਲੀ ਪਲਾਨ ਕਰੋ ਅਗਰ ਤੁਸੀਂ ਕੈਨੇਡਾ ਦੇ ਵਿੱਚ ਕੰਮ ਕਰਨਾ ਚਾਹੁੰਦੇ ਆ ਜਾਂ ਫਿਰ PR ਹਾਸਿਲ ਕਰਨਾ ਚਾਹੁੰਦੇ ਆ। ਸੋ ਆਪਣੀ ਐਜੂਕੇਸ਼ਨ ਐਕਸਪੀਰੀਅੰਸ ਦੇ ਬੇਸ ਤੇ ਤੁਹਾਨੂੰ ਇੱਕ ਰਾਈਟ ਪ੍ਰੋਵਿੰਸ ਚੂਜ਼ ਕਰਨੀ ਚਾਹੀਦੀ ਆ, ਤਾਂ ਹੀ ਤੁਸੀਂ ਕੈਨੇਡਾ ਦੇ ਵਿੱਚ PR ਹਾਸਿਲ ਕਰ ਸਕਦੇ ਆ। If you have any further queries, please let me know in the comment section. I hope, guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਇਨਫੋਰਮੇਟਿਵ ਸਾਬਿਤ ਹੋਊਗੀ। ਅਗਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ good bye and thanks for watching. Stay positive, stay hopeful.